ਜੀ ਆਇਆਂ ਅਸੀਂ ਆਖਦੇ ਹਾਂ ਔਰ ਬਹੁਤ ਸਾਂਝਾ ਕਰਨ ਵਾਸਤੇ ਪਹੁੰਚੇ ਹੋਏ ਨੇ।
ਸਾਡੇ ਦਰਮਿਆਨ ਪਹੁੰਚੇ ਨੇ। ਤੁਹਾਡਾ ਜ਼ਿਆਦਾ ਸਮਾਂ ਨਾ ਲਵਾਂ। ਤੇ ਅਜਨਾਲੇ ਹਲਕੇ ਦਾ ਨਾਂ ਰੌਸ਼ਨ ਕੀਤਾ ਹੈ ਸਾਡੇ ਦੇਸ਼ ਵਿਦੇਸ਼।
ਓਐਸਡੀ ਸਰਦਾਰ ਸਾਹਿਬ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਇਸ ਚੱਕਰ ਦੇ ਵਿੱਚੋਂ।
ਜੀ ਮੈਮ, ਅੱਜ ਖੇਡਾਂ ਵਤਨ ਪੰਜਾਬ ਜਦੋਂ ਅਹ, ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅੱਜ ਤੇ ਬਲਾਕ ਲੈਵਲ ਤੇ ਰਸਮੀ ਸ਼ੁਰੂਆਤ ਕੀਤੀ ਗਈ ਹੈ ਸਾਡੇ ਬਲਾਕ ਅਜਨਾਲਾ ਦੀ ਖੇਡਾਂ ਦੀਆਂ, ਵਤਨ ਪੰਜਾਬ ਦੀਆਂ, ਤੇ ਅਸੀਂ ਅ, ਬੱਚਿਆਂ 'ਚ ਕਾਫੀ ਐਕਸਾਈਟਮੈਂਟ ਵੀ ਦੇਖ ਰਹੇ ਹਾਂ। ਬਹੁਤ ਵਧੀਆ ਉਪਰਾਲਾ ਆ। ਅ, ਪਿਛਲੇ ਜਿਹੜਾ ਇਹ ਥਰਡ ਸੀਜ਼ਨ ਹੈ, ਅਸੀਂ ਇਹ ਵੀ ਡੇਟਾ ਜੇ ਤੁਸੀਂ ਦੇਖੋਗੇ ਤੇ ਪਿਛਲੀ ਵਾਰ ਤੋਂ ਵੱਧ ਜਿਹੜੇ ਨੇ ਖਿਡਾਰੀ ਇਸ ਵਾਰ ਪਾਰਟਿਸਿਪੇਟ ਕਰਨ ਜਾ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਵੀ ਕਰਦੇ ਹਾਂ ਕਿ ਪੰਜਾਬ ਇੱਕ ਵਾਰ ਫਿਰ ਤੋਂ ਰੰਗਲਾ ਪੰਜਾਬ ਬਣਨ ਜਾ ਰਿਹਾ। ਸਾਡੀ ਸਪੋਰਟਸ ਜਿਹੜੀ ਹੈ, ਉਹ ਜਿਹੜੀ ਹੈ ਸਪੋਰਟਸ ਦੇ ਵਿੱਚ ਜਿਹੜੀ ਐਨਰਜੀ ਭਰੀ ਜਾ ਰਹੀ ਹੈ, ਉਹ ਪੰਜਾਬ ਦਾ ਜਿਹੜਾ ਆ ਨਾਮ ਸਟੇਟ ਲੈਵਲ, ਜਿਹੜਾ ਦਾ ਨੈਸ਼ਨਲ ਲੈਵਲ ਤੇ ਫਿਰ ਇਸ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਵੀ ਪੰਜਾਬ ਦਾ ਨਾਮ ਜਿਹੜੇ ਨੇ ਆਉਣ ਵਾਲੇ ਟਾਈਮ 'ਚ ਬੱਚੇ ਰੋਸ਼ਨ ਕਰਨਗੇ, ਕਿਉਂਕਿ ਇਹ ਸਾਡਾ ਜਿਹੜਾ ਸਰਕਾਰ ਦਾ ਸੁਪਨਾ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਆ ਕਿ ਜਿਹੜਾ ਖੇਡਾਂ ਦੇ ਥਰੂ ਖੇਡਾਂ ਦੇ ਥਰੂ ਅਸੀਂ ਜਿਹੜਾ ਪੰਜਾਬ ਦਾ ਯੂਥ ਬਚਾਈਏ, ਸਹੀ ਲੀਹ ਤੇ ਲੈ ਕੇ ਜਾਈਏ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਵੀ ਕਰਦੇ ਹਾਂ ਕਿ ਅਸੀਂ ਇਹਦੇ ਨਤੀਜੇ ਵੀ ਦੇਖਾਂਗੇ।
ਅੱਜ ਛੋਟੇ ਛੋਟੇ ਬੱਚੇ ਜਿਹੜੇ ਆ, ਚੌਦਾਂ ਸਾਲ ਤੋਂ ਅੰਦਰ ਬੱਚੇ ਜਿਹੜੇ ਖੇਡਣ ਲੱਗੇ ਆ, ਕਿੰਨਾ ਕੁ ਉਤਸ਼ਾਹ ਮਿਲੇਗਾ ਇਹਨਾਂ ਬੱਚਿਆਂ ਨੂੰ?
ਬਹੁਤ ਬਹੁਤ ਵੱਡਾ ਉਤਸ਼ਾਹ ਮਿਲੇਗਾ, ਕਿਉਂਕਿ ਜਿਹੜੀ ਜਿਹੜੀ ਖੇਡਾਂ ਵਤਨ ਪੰਜਾਬ ਦੀਆਂ, ਅਸੀਂ ਇਹ ਕਹਿ ਲਈਏ ਕਿ ਸਿਰਫ ਕੰਪੀਟੀਸ਼ਨ ਦੀ ਭਾਵਨਾ ਹੀ ਨਹੀਂ ਹੈਗੀ ਇਕੱਲੀ ਇਹਦੇ ਵਿੱਚ। ਅਸੀਂ ਇਹਨੂੰ ਜਿਹੜਾ ਆ ਸਾਡੀ ਸਰਕਾਰ ਐਜ਼ ਅ ਮੂਵਮੈਂਟ ਲੈ ਕੇ ਚੱਲ ਰਹੀ ਹੈ, ਐਜ਼ ਇੱਕ ਮੁਹਿੰਮ, ਐਜ਼ ਅ ਲਹਿਰ ਲੈ ਕੇ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਯੂਥ ਨੂੰ ਯੂਥ ਨੂੰ ਗਾਈਡ ਕਰਕੇ, ਯੂਥ ਨੂੰ ਉਸ ਰਾਹ ਤੇ ਪਾ ਕੇ, ਯੂਥ ਦੇ ਵਿੱਚ ਸਿਰਫ ਇਹਦੇ ਵਿੱਚ ਜਿਹੜਾ ਪ੍ਰੋਫੈਸ਼ਨਲ ਸਪੋਰਟਸ ਨੂੰ, ਜਿੱਦਾਂ ਕਿ ਅਸੀਂ ਇੰਟਰਨੈਸ਼ਨਲ ਲੈਵਲ ਤੇ ਦੇਖਦੇ ਹਾਂ ਕਿ ਪ੍ਰੋਫੈਸ਼ਨਲ ਸਪੋਰਟਸ ਨੂੰ ਬ- ਬਹੁਤ ਜ਼ਿਆਦਾ ਜਿੱਦਾਂ ਉਹ ਸਪੋਰਟ ਕਰਦੇ ਨੇ, ਸਟੇਟ ਲੈਵਲ ਤੇ ਪੰਜਾਬ ਸਰਕਾਰ ਵੀ ਜਿਹੜੇ ਸਾਡੇ ਖਿਡਾਰੀਆਂ ਨੂੰ ਪ੍ਰੋਫੈਸ਼ਨਲੀ ਜਿਹੜਾ ਆ ਸਪੋਰਟ ਕਰਨ ਜਾ ਰਹੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਪ੍ਰੋਫੈਸ਼ਨਲ ਖਿਡਾਰੀ ਨਿਕਲਣ, ਛੋਟੇ ਲੈਵਲ ਤੇ ਵੀ ਨਿਕਲਣ, ਤਾਂ ਕਿ ਜਿਹੜਾ ਹੈ ਕੰਪੀਟੀਸ਼ਨ ਦੇ ਨਾਲ ਨਾਲ ਜਿਹੜਾ ਆ ਉਹਨਾਂ ਨੂੰ ਜਿਹੜੀ ਇਹ ਅਸੀਂ ਜਿਹੜੀ ਜਿੱਦਾਂ ਇਨਾਮੀ ਰਾਸ਼ੀ ਹੈ ਨੌਂ ਕਰੋੜ ਤੋਂ ਵੱਧ ਸਰਕਾਰ ਦੇਣ ਜਾ ਰਹੀ ਹੈ, ਤੇ ਉਹ ਵੀ ਇੱਕ ਬਹੁਤ ਵੱਡਾ ਜਿਹੜਾ ਆ ਜਿਹੜਾ ਉਹਨਾਂ ਦੇ ਵਾਸਤੇ, ਬੱਚਿਆਂ ਵਾਸਤੇ ਪ੍ਰੇਰਨਾ ਆ ਕਿ ਇਹ ਸਿਰਫ ਕੰਪੀਟੀਸ਼ਨ ਨਹੀਂ ਜਾਂ ਸਿਰਫ ਖੇਡ ਨਹੀਂ ਗੀ, ਇਹਦੇ ਵਿੱਚ ਜਿਹੜੇ ਨੇ ਤੁਹਾਡੇ ਵਾਸਤੇ ਹੋਰ ਵੀ ਬਹੁਤ ਸਾਰੇ ਉਹਦੇ ਵਿੱਚ ਸਕੋਪ ਨੇ।
ਖੇਡਾਂ ਵਤਨ ਪੰਜਾਬ ਦੀਆਂ ਓਪਨਿੰਗ ਮੌਕੇ ਤੇ ਪਹੁੰਚੇ, ਕੀ ਕਹਿਣਾ?
ਅਹ ਇੱਕ ਬੜਾ ਵਧੀਆ ਉਪਰਾਲਾ, ਬੜੀ ਐਫਰਟ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਕਿ ਬਹੁਤ ਹੀ ਗਰੂਮਿੰਗ ਏਜ ਦੇ ਵਿੱਚ ਹੀ ਬੱਚਿਆਂ ਨੂੰ ਇਹਦੇ ਵਿੱਚ ਅਹ, ਖੇਡਾਂ ਦੇ ਨਾਲ ਅਹ, ਉਹਨਾਂ ਨੂੰ ਜੋੜਿਆ ਜਾਵੇ, ਤਾਂ ਜੋ ਉਹ ਵੱਡੇ ਹੋਣ ਤੱਕ ਆਪਣੇ ਆਪ ਨੂੰ ਇਸ ਲੀਹ ਤੇ ਲੈ ਸਕਣ ਕਿ ਉਹ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਖੇਡ ਸਕਣ। ਸੋ ਸਰਕਾਰ ਦੇ ਉਪਰਾਲੇ ਦੇ ਵਿੱਚ ਬੱਚਿਆਂ ਦੇ ਵਿੱਚ ਕੰਪੀਟੀਸ਼ਨ ਤੇ ਕੋਆਪਰੇਸ਼ਨ ਦੋਨੋਂ ਹੀ ਅਹ, ਜਿਹੜੇ ਹੈਗੇ ਆ ਨੇਚਰ ਇਹਨਾਂ ਦੀ ਡਿਵੈਲਪ ਕਰਨ ਦੀ ਐਫਰਟ ਆ। ਬਹੁਤ ਹੀ ਅੱਛਾ ਉਪਰਾਲਾ ਵਾ ਤੇ ਉਮੀਦ ਕਰ ਰਹੇ ਹਾਂ ਕਿ ਇਹਦੇ ਅੱਛੇ ਨਤੀਜੇ ਨਿਕਲਣਗੇ। ਇਸ ਹਿਸਾਬ ਨਾਲ ਬੱਚੇ ਛੋਟੇ ਆ, ਇਹਨਾਂ ਨੂੰ ਪ੍ਰੇਰਣਾ ਦੇਣ ਵਾਸਤੇ ਸਾਡੇ ਨਾਲ ਓਲੰਪੀਅਨ ਜਿਹੜੇ ਹਾਕੀ ਓਲੰਪਿਕ ਚੋਂ ਹੈਗੇ ਸਰਬਜੀਤ ਸਿੰਘ, ਉਹਨਾਂ ਦੇ ਫਾਦਰ ਵੀ ਆਏ ਆ, ਤਾਂ ਜੋ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਪ੍ਰੇਰਣਾ ਦਿੱਤੀ ਜਾ ਸਕੇ ਕਿ ਇਸੇ ਹੀ ਜਗ੍ਹਾ ਤੋਂ ਹੋ ਕੇ, ਜਿਵੇਂ ਉਹ ਅਹ, ਅਜਨਾਲਾ ਬਲਾਕ ਤੋਂ ਹੀ ਤੇ ਛੋਟੀ ਜਗ੍ਹਾ ਤੋਂ ਹੋ ਕੇ ਵੀ ਉਹ ਇਸ ਲੈਵਲ ਤੱਕ ਕੰਪੀਟੀਸ਼ਨ 'ਚ ਜਾ ਸਕਦੇ ਆ। ਸੋ ਇਹਦੇ ਨਾਲ ਬੱਚਿਆਂ ਨੂੰ ਹੋਰ ਉਤਸ਼ਾਹ ਉਤਸ਼ਾਹ ਮਿਲੂਗਾ ਕਿ ਉਹ ਅਹ, ਅੱਛੀ ਤੇ ਉੱਪਰ ਵਾਲੇ ਲੈਵਲ ਤੇ ਸੋਚ ਸਕਣ। Thank you.